ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਾਲਕ ਬੂਰਾ ਕੱਟਾ ਦਿਖਾਉਣਾ ਹੈ, ਸੇਲ ਆ। ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਹਾਂ। ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਲਵਿੰਦਰ ਸਿੰਘ ਵੀਰਾ ਜੀ।
ਠੀਕ ਹੈ।
ਪਿੰਡ ਸ਼ਹਿਨਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਹਨਾ? ਤੇ ਮੋਬਾਈਲ ਨੰਬਰ ਜੀ ਆਪਣਾ?
98720 24774।
98720 24774।
74।
ਤੇ ਜਿਹੜਾ ਆਪਾਂ ਇਹ ਕੱਟਾ ਦੇਖੀਏ ਨਾ ਬੂਰਾ, ਕਿੰਨੀ ਕੁ ਉਮਰ ਦਾ ਕੱਟਾ ਜੀ ਇਹ?
ਹਾਂਜੀ। ਤੇ ਵੀਰੇ 2 ਸਾਲ 4 ਮਹੀਨੇ ਜੀ।
ਠੀਕ ਹੈ, 2 ਸਾਲ 4 ਮਹੀਨੇ ਦਾ।
4 ਮਹੀਨੇ ਖੀਰਾ ਹੀ ਹੈ ਜੀ।
ਹਜੇ ਹਜੇ ਖੀਰਾ ਹੀ ਹੈ ਹਨਾ?
ਖੀਰਾ ਹੀ ਹੈ, ਬਿਲਕੁਲ ਖੀਰਾ ਜੀ।
ਠੀਕ ਹੈ, ਚੰਗੀ ਮੈਂਹ ਦਾ ਵਧੀਆ।
ਚੰਗੀ ਮੈਂ ਹਿਸਾਰ ਤੋਂ ਲੈ ਕੇ ਆਇਆ ਜੀ, ਨਰਾਇਣ ਗਾਂਵ ਹਿਸਾਰ ਜ਼ਿਲ੍ਹੇ ਦਾ।
ਠੀਕ ਹੈ। ਅੱਛਾ, ਉੱਥੋਂ ਮੱਝ ਆਈ ਸੀ?
ਉੱਥੋਂ ਲੈ ਕੇ ਆਇਆ ਸੀ।
ਬੂਰੀ ਮੱਝ ਸੀ?
ਬੂਰੀ ਬੂਰੀ ਬੂਰੀ।
ਅੱਛਾ, ਬੂਰੀ ਮੈਂਹ ਦੇ ਮਗਰ ਬੱਚਾ ਆਇਆ ਸੀਗਾ।
ਬੱਚਾ ਜੀ।
ਕਿੰਨਾ ਕੁ ਦੁੱਧ ਸੀ ਮੈਂਹ ਦਾ ਉਹਦਾ?
ਦੁੱਧ ਸੀਗਾ ਜੀ ਤਕਰੀਬਨ 18 ਕਿਲੋ।
ਠੀਕ ਹੈ, 17 18 ਕਿਲੋ ਦੀ ਮੈਂਹ ਦਾ ਆ ਗਿਆ ਕੱਟਾ।
17। ਹਾਂਜੀ ਹਾਂਜੀ।
ਤੇ ਮੁੱਲ ਵਾੜੀ ਇਹਦਾ ਕੀ ਰੱਖਿਆ?
ਮੁੱਲ ਵੀ ਵੀਰੇ 55,000 ਰੁਪਏ ਦਾ।
ਮਾੜੀ ਮੋਟੀ ਗੁੰਜਾਇਸ਼ ਹੋ ਜੂ ਮੌਕੇ ਤੇ?
ਮਾਨਤਾਨ ਹੋ ਜੀ ਮੌਕੇ।
ਠੀਕ ਹੈ, ਤੋਰ ਦੇ ਬਾਹਰ ਨੂੰ। ਸਿੰਗ ਮੂੰਹ ਮੱਥਾ ਦੇਖ ਸਕਦਾ, ਸੋਹਣਾ ਸਾਫ ਸੁਥਰਾ ਕੁੰਡਾ ਸਿੰਗ ਆ ਤੇ ਬਾਕੀ ਕੱਟੇ ਦੀ ਬੇਲ ਬੂਲ ਬੜੀ ਚੰਗੀ ਆ। ਸੋ ਥੱਲੋਂ ਟੈਸਟੀਕਲ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ। ਤਕਰੀਬਨ 5-7 ਮਹੀਨੇ ਸਾਂਭਿਆ ਗਿਆ, ਕ੍ਰੋਸਿੰਗ ਨੇ ਕੱਟੇ ਨੂੰ ਦੇਣ ਲੱਗੇ ਨਾ। ਟੈਸਟੀਕਲ ਵਗੈਰਾ ਵੀ ਚੰਗੇ ਆ। ਤੋਰਾ ਵਗੈਰਾ ਦੇਖੋ ਕੱਟੇ ਦਾ, ਸੋਹਣਾ ਸਾਫ ਸੁਥਰਾ ਤੇ ਸੋਹਣਾ ਆਉਣ ਵਾਲੇ ਟਾਈਮ 'ਚ ਵਧੀਆ ਕੱਟਾ ਸਾਂਭਿਆ ਜਾਵੇ, ਸੋਹਣਾ ਸਾਹਣ ਤਿਆਰ ਹੋਊਗਾ। ਤੇ ਬਾਈਆਂ ਦਾ ਰੇਟ ਵੀ ਸਿਰਫ ਇਹਦਾ 55,000 ਰੁਪਏ ਰੱਖਿਆ ਗਿਆ। ਪਿੰਡ ਸਹਿਣ ਦਾ ਆਪਾਂ ਤੁਹਾਨੂੰ ਬੂਰਾ ਕੱਟਾ ਦਿਖਾਤਾ ਪਾਲਕ। ਕੋਈ ਵੀ ਵੀਰ ਹੋਵੇ ਸਾਂਭਣ ਵਾਲਾ ਕੱਟਾ ਬੂਰਾ ਲੈਣਾ ਹੋਵੇ ਤਾਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, 2 ਸਾਲ ਤੋਂ ਉੱਪਰ ਕੱਟੇ ਦੀ ਉਮਰ ਆ, ਚੰਗੀ ਮੈਂਹ ਦਾ ਕੱਟਾ ਗਾ। ਹਰਿਆਣਾ ਦੇ ਵਿੱਚੋਂ ਵੀਰ ਮੱਝ ਪਰਚੇਸ ਕਰਕੇ ਲੈ ਕੇ ਆਏ ਸੀ, ਤਾਂ ਕਰਕੇ ਵੀਰਾਂ ਨੇ ਵੀਡੀਓ ਕਵਰ ਕਰਾਈ ਆ। ਵੀਡੀਓ ਦੇਖਣ ਲਈ ਤਾਂ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।